ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਡਾਕਟਰ ਅਤੇ ਐਮਰਜੈਂਸੀ ਰੂਮ ਵਾਕਿੰਗ ਨਿਮੋਨੀਆ ਦੇ ਕੇਸਾਂ ਦੇ ਵਿੱਚ ਅਸਧਾਰਨ ਵਾਧੇ ਦੀ ਰਿਪੋਰਟ ਕਰ ਰਹੇ ਨੇ। ਇਸ ਬਿਮਾਰੀ ਨੂੰ ਮਾਈਕੋਪਲਾਜ਼ਮਾ ਨਿਮੋਨੀਆ ਵੀ ਕਿਹਾ ਜਾਂਦਾ ਹੈ, ਜੋ ਕਿ ਬੁਖਾਰ ਅਤੇ ਖੰਘ ਵਰਗੇ ਹਲਕੇ ਲੱਛਣਾਂ ਦੇ ਨਾਲ ਸ਼ੁਰੂ ਹੁੰਦੀ ਹੈ। ਪਰ ਇਹ ਕੇਸ ਸਧਾਰਨ ਤੌਰ ਉੱਤੇ ਨਾ ਤਾਂ ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਅਤੇ ਨਾ ਹੀ ਪਬਲਿਕ ਹੈਲਥ Ontario ਦੁਆਰਾ ਟਰੈਕ ਕੀਤੇ ਜਾਂਦੇ ਨੇ।
ਦੱਸ ਦਈਏ ਕਿ ਮਾਰਥਮ ਸਟੋਫਵਿਲ ਹਸਪਤਾਲ ਦੇ ਪਰਿਵਾਰਕ ਡਾਕਟਰੀ ਚੀਫ ਡਾਕਟਰ ਐਲਨ ਗ੍ਰਿਲ ਦਾ ਕਹਿਣਾ ਹੈ ਕਿ ਉਹਨਾਂ ਅਤੇ ਉਹਨਾਂ ਦੇ ਸਹਿਯੋਗੀਆਂ ਨੇ ਅਨਉਪਚਾਰਿਕ ਤੌਰ ਉੱਤੇ ਬੱਚਿਆਂ ਵਿੱਚ ਵਾਕਿੰਗ ਨਮੋਨੀਆ ਦੇ ਵਾਧੇ ਨੂੰ ਮਹਿਸੂਸ ਕੀਤਾ ਹੈ। ਡਾਕਟਰ ਗੋਇਲ ਨੇ ਕਿਹਾ ਕਿ ਐਮਰਜੈਂਸੀ ਰੂਮ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਸਿਰਫ ਵਧੇ ਕੇਸ ਹੀ ਨਹੀਂ, ਸਗੋਂ ਪੰਜ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਿੱਚ ਵੀ ਮਾਮਲੇ ਦੇਖੇ ਜਾ ਰਹੇ ਨੇ। ਇਹ ਆਮ ਤੌਰ ਉੱਤੇ ਸਕੂਲੀ ਬੱਚਿਆਂ ਦੇ ਵਿੱਚ ਹੁੰਦਾ ਸੀ। ਇੰਨਾ ਹੀ ਨਹੀਂ, ਉਹਨਾਂ ਨੇ ਦੱਸਿਆ ਕਿ ਦੋ ਹਫ਼ਤੇ ਪਹਿਲਾਂ ਉਹਨਾਂ ਨੇ ਸਿਰਫ ਇੱਕ ਹਫ਼ਤੇ ਵਿੱਚ ਤਿੰਨ ਬੱਚਿਆਂ ਨੂੰ ਨਮੋਨੀਆ ਦਾ ਨਿਦਾਨ ਕੀਤਾ। ਇਹ ਨਿਦਾਨ ਛਾਤੀ ਦੇ ਐਕਸ-ਰੇ ਰਾਹੀਂ ਪੁਸ਼ਟਿਤ ਕੀਤਾ ਗਿਆ ਹੈ। ਡਾਕਟਰ ਦਾ ਮੰਨਣਾ ਹੈ ਕਿ ਮਹਾਮਾਰੀ ਦੇ ਦੌਰਾਨ ਜਨਤਕ ਸਿਹਤ ਪ੍ਰਬੰਧਾਂ ਕਾਰਨ ਬਹੁਤ ਸਾਰੇ ਬੱਚੇ ਆਮ ਬੈਕਟੀਰੀਆ ਅਤੇ ਵਾਇਰਸਾਂ ਦੇ ਸੰਪਰਕ ਵਿੱਚ ਨਹੀਂ ਆਏ। ਇਸ ਦੇ ਨਾਲ ਕਈ ਬੱਚਿਆਂ ਦੀ ਪ੍ਰਾਕ੍ਰਿਤਿਕ ਰੋਗ ਪ੍ਰਤੀਰੋਧਕ ਸ਼ਕਤੀ ਵਿਕਸਿਤ ਨਹੀਂ ਹੋਈ ਤੇ ਡਾਕਟਰ ਗ੍ਰਿਲ ਦਾ ਕਹਿਣਾ ਹੈ ਕਿ ਇਹ ਕਾਰਨ ਹੁਣ ਮਾਈਕੋਪਲਾਜ਼ਮਾ ਦੇ ਮਾਮਲਿਆਂ ਵਿੱਚ ਸਾਈਕਲਿਕ ਵਾਧੇ ਦਾ ਕਾਰਨ ਬਣਿਆ ਹੈ। ਦੱਸ ਦਈਏ ਕਿ ਚਿਲਡਰਨਜ਼ ਹਸਪਤਾਲ ਆਫ ਈਸਟਰਨ Ontario ਦੇ ਵਿੱਚ ਐਮਰਜੈਂਸੀ ਰੂਮ, ਜੋ ਆਮ ਤੌਰ ਉੱਤੇ ਡੇਢ ਸੌ ਮਰੀਜ਼ ਪ੍ਰਤੀ ਦਿਨ ਦੇਖਦਾ ਹੈ, ਉਸਨੇ ਹਾਲ ਹੀ ਦੇ ਵਿੱਚ ਦੋ ਸੌ ਤੋਂ ਢਾਈ ਸੌ ਮਰੀਜ਼ਾਂ ਦੇ ਦਰਜੇ ਨੂੰ ਛੂਹਣ ਦੀ ਰਿਪੋਰਟ ਕੀਤੀ ਹੈ। ਟੋਰਾਂਟੋ ਦੇ ਮਾਈਕਲ ਗਨ ਹਸਪਤਾਲ ਅਤੇ ਸਿਕ ਕਿਡਸ ਹਸਪਤਾਲ ਨੇ ਵੀ ਨਮੋਨੀਆ ਦੇ ਵਧੇ ਹੋਏ ਕੇਸਾਂ ਦੀ ਪੁਸ਼ਟੀ ਕੀਤੀ, ਪਰ ਪਬਲਿਕ ਹੈਲਥ Ontario ਨੇ ਮਾਈਕੋਪਲਾਜ਼ਮਾ ਨਿਮੋਨੀਆ ਦੀ ਜਾਂਚ ਦੇ ਅੰਕੜੇ ਸਾਂਝੇ ਨਹੀਂ ਕੀਤੇ, ਜਿਸ ਦੇ ਚਲਦੇ ਡਾਕਟਰਾਂ ਨੇ ਮਾਪਿਆਂ ਨੂੰ ਸਲਾਹ ਦਿੱਤੀ ਹੈ ਕਿ ਮਾਪੇ ਲੱਛਣਾਂ ਦਾ ਬੱਚਿਆਂ ਲਈ ਧਿਆਨ ਰੱਖਣ। ਡਾਕਟਰ ਗਿੱਲ ਨੇ ਸਲਾਹ ਦਿੰਦੇ ਹੋਏ ਕਿਹਾ ਕਿ ਜੇ ਬੱਚਿਆਂ ਨੂੰ ਖੰਘ, ਬੁਖਾਰ ਜਾਂ ਨੱਕ ਵਗਣ ਦੇ ਲੱਛਣ ਨੇ ਤਾਂ ਉਸ ਨੂੰ ਤੁਰੰਤ ਪਰਿਵਾਰਕ ਡਾਕਟਰ ਕੋਲ ਲਿਜਾਓ ਤੇ ਉਹਨਾਂ ਦਾ ਚੈੱਕਅਪ ਕਰਵਾਇਆ ਜਾਵੇ।
ਜ਼ਿਕਰਯੋਗ ਹੈ ਕਿ ਸਥਾਨਕ ਡਾਕਟਰ ਦੇ ਵੱਲੋਂ Ontario ਵਾਸੀਆਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਵੈਕਸੀਨੇਸ਼ਨ ਯਕੀਨੀ ਕਰਵਾਉਣ, ਕਿਉਂਕਿ ਵਾਕਿੰਗ ਨਿਮੋਨੀਆ ਦਾ ਵਾਧਾ ਚਿੰਤਾਜਨਕ ਰੁਝਾਨ ਬਣਿਆ ਹੋਇਆ ਹੈ, ਪਰ ਸਾਵਧਾਨੀਆਂ ਅਤੇ ਸੁਰੱਖਿਆ ਦੇ ਉਚਿਤ ਉਪਾਅ ਦੇ ਨਾਲ ਇਸ ਦੇ ਫੈਲਾਅ ਨੂੰ ਕਾਬੂ ਕੀਤਾ ਜਾ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।